ਆਉਂਦਾ ਪੀੜਾ ਗੂ ਨੱਚਦਾ ਬੱਲਾ ਬੱਲਾ ਬੱਤਰਾ ਆ ਪਿੱਛੇ ਤੋਂ ਪਿੰਡਾਂ ਚ ਆਉਂਦਾ ਪੀੜਾ ਗੂ ਨੱਚਦਾ ਆਹ ਇੱਕ ਪੱਟਿਆ ਦੇਰੇ ਵੀਰੋ ਆਹ ਲਾਟ ਨਿਕਲਦੀ ਆ ਖਲਾਸਰ ਦੇ ਵਿੱਚੋਂ ਲਾਟ ਨਿਕਲਦੀ ਆ ਮੇਰੇ ਵੀਰੋ ਓਏ ਓਏ ਇਹ ਲਾਟ ਫੱਟਲਾ ਫੱਟਲਾ ਖੇਤਾਂ ਦੇ ਅੰਦਰੋਂ ਕਰਦੇ ਬੰਦ ਫੱਟਲਾ ਬਾਕੀ ਪਾਣੀ ਵਾਲੀ ਸੇਲਾ ਫੱਟੂ ਇਹਦੀ ਫੱਟਲਾ ਵੀ ਸਾਕਤ ਕੰਮ ਨਾ